ਬੀਤੇ ਦਿਨ ਸਿਮਰਜੀਤ ਬੈਂਸ ਵੱਲੋਂ ਰਵਨੀਤ ਬਿੱਟੂ ਦੇ ਨਾਲ ਹੋਈ ਗੱਲਬਾਤ ਦੀ ਆਡੀਓ ਕਲਿੱਪ ਜਾਰੀ ਕਰਨ ਤੋਂ ਬਾਅਦ ਪੱਤਰਕਾਰਾਂ ਦੇ ਰੂਬਰੂ ਹੁੰਦਿਆਂ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਸਪੋਕਸਪਰਸਨ ਹਰਜਿੰਦਰ ਸਿੰਘ ਬੋਬੀ ਗਰਚਾ ਨੇ ਕਿਹਾ ਕਿ ਇਸ ਗੱਲ ਦੇ ਉੱਪਰ ਰਵਨੀਤ ਬਿੱਟੂ ਨੂੰ ਮੁਆਫੀ ਮੰਗਣੀ ਚਾਹੀਦੀ ਹੈ, ਕਿਉਂਕਿ ਦਸਤਾਰ ਸਾਡੇ ਗੁਰੂਆਂ ਦੀ ਬਖਸ਼ਿਸ਼ ਹੈ, ਉਹ ਨਕਲੀ ਨਹੀਂ ਹੋ ਸਕਦੀ, ਬੇਸ਼ੱਕ ਉਸ ਨੂੰ ਪਹਿਨਣ ਵਾਲਾ ਸਿਰ ਨਕਲੀ ਹੋ ਸਕਦਾ ਹੈ। ਉਹਨਾਂ ਕਿਹਾ ਕਿ ਟੋਪੀਆਂ ਪਾ ਕੇ ਦਿਨ ਦੀ ਸ਼ੁਰੂਆਤ ਕਰਨ ਵਾਲੇ ਬਿੱਟੂ ਤੇ ਵੜਿੰਗ ਦੋਵੇਂ ਨਕਲੀ ਸਰਦਾਰ ਨੇ। ਉਹਨਾਂ ਇਹ ਵੀ ਕਿਹਾ ਕਿ ਸਿਰਫ ਐਨਾ ਹੀ ਨਹੀਂ, ਆਡੀਓ ਕਲਿੱਪ ਨੂੰ ਜਨਤਕ ਕਰਨ ਤੇ ਬੈਂਸ ਦੀ ਫਿਤਰਤ ਬਾਰੇ ਵੀ ਇੱਕ ਵਾਰ ਫਿਰ ਤੋਂ ਸਾਫ਼ ਹੋ ਗਿਆ। ਉਹਨਾਂ ਕਿਹਾ ਕਿ ਬਹੁਤ ਸ਼ਰਮ ਦੀ ਗੱਲ ਹੈ ਕਿ ਖੁਦ ਕੇਸ ਕਟਵਾਉਣ ਵਾਲੇ ਨਕਲੀ ਪੱਗ ਦੀ ਗੱਲ ਕਰਦੇ ਨੇ। ਬੋਬੀ ਗਰਚਾ ਨੇ ਅੱਗੇ ਕਿਹਾ ਕਿ ਰਾਜਾ ਵੜਿੰਗ ਨੇ ਚੋਣਾਂ ਜਿੱਤਣ ਦੀ ਲਾਲਸਾ ਨਾਲ ਜਿਸ ਬਲਾਤਕਾਰੀ ਨੂੰ ਨਾਲ ਜੋੜਿਆ ਹੈ, ਉਸਨੇ ਹੀ ਉਸ ਨੂੰ ਡੁਬੋ ਦੇਣਾ ਹੈ। ਉਹਨਾਂ ਕਿਹਾ ਐਨਾ ਹੀ ਨਹੀਂ, ਜਿਸ ਬੈਂਸ ਨੂੰ ਭਾਜਪਾ 'ਚ ਸ਼ਾਮਲ ਕਰਕੇ ਬਿੱਟੂ ਆਪਣੀ ਪਿੱਠ ਥਪਥਪਾਉਣੀ ਚਾਹੁੰਦਾ ਸੀ, ਉਸੇ ਬੈਂਸ ਨੇ ਬਿੱਟੂ ਜਿਹੇ ਪਲਟੂ ਰਾਮ ਦਾ ਵੀ ਪਲਟਾ ਮਰਵਾ ਦੇਣਾ ਸੀ।
ਅੱਜ ਦੋ ਮੁੱਦਿਆਂ ਦੀ ਗੱਲ ਆ ਜੋ ਅਕਾਲੀ ਦਲ ਉਠਾਉਣਾ ਚਾਹੁੰਦਾ ਤੇ ਸਵਾਲ ਕਰਨਾ ਚਾਹੁੰਦਾ। ਸਰਦਾਰ ਰਵਨੀਤ ਸਿੰਘ ਬਿੱਟੂ ਦੀ ਗੱਲ ਆ। ਉਹਨਾਂ ਨੇ ਪੱਗ, ਨਕਲੀ ਪੱਗ ਵਾਲਾ ਕੋਈ ਹੋਵੇ ਤਾਂ ਉਹਨੂੰ ਵੀ ਮੋਦੀ ਜੱਫੀ ਪਾ ਲੈਂਦਾ। ਉਹਨੇ ਬੈਂਸ ਨਾਲ ਕੀ ਗੱਲਾਂ ਕੀਤੀਆਂ, ਬੈਂਸ ਨੇ ਉਹਨੂੰ ਕੀ ਕਿਹਾ, ਇਸ ਗੱਲ ਤੇ ਆਪਾਂ ਬਾਅਦ ਚ ਆਉਣਾ। ਪਰ ਸਭ ਤੋਂ ਪਹਿਲੀ ਜਿਹੜੀ ਗੱਲ ਆ ਉਹ ਇਹ ਆ ਬਈ ਪੱਗ ਕਦੇ ਨਕਲੀ ਹੋ ਸਕਦੀ ਆ? ਦਸਤਾਰ ਸਾਨੂੰ ਦਸਵੇਂ ਪਾਤਸ਼ਾਹ ਦੀ ਦਿੱਤੀ ਹੋਈ ਆ, ਇਹ ਨਕਲੀ ਨਹੀਂ ਹੈ। ਦਸਤਾਰ ਆ ਜਿਹੜੀ ਸਾਡੀ, ਇਹ ਨਕਲੀ ਨਹੀਂ ਹੈ। ਦਸਤਾਰ ਕਦੇ ਨਕਲੀ ਨਹੀਂ ਹੋ ਸਕਦੀ। ਦਸਤਾਰ 'ਚ ਫਸਿਆ ਹੋਇਆ ਸਿਰ ਨਕਲੀ ਆ। ਬਿੱਟੂ ਨਕਲੀ ਸਰਦਾਰ ਆ ਔਰ ਦੂਜਾ ਨਕਲੀ ਆ ਕੌਣ ਆ? ਰਾਜਾ ਵੜਿੰਗ। ਕਿਉਂਕਿ ਇਹ ਦੋਨੋਂ ਹੀ ਕਾਂਗਰਸੀਏ ਨੇ। ਇੱਕ ਆ ਦੋ ਕੁ ਮਹੀਨੇ ਪੁਰਾਣਾ ਕਾਂਗਰਸੀ ਆ, ਇਹ ਰਾਜਾ ਵੜਿੰਗ ਬਾਹਰੋਂ ਆਇਆ ਹੋਇਆ ਕਾਂਗਰਸੀ ਆ। ਇਹਨਾਂ ਦੀ ਰਵਾਇਤ ਆ ਕਾਂਗਰਸ ਪਾਰਟੀ ਦੀ ਨਕਲੀ ਗੱਲਾਂ ਕਰਨੀਆਂ। ਦਸਤਾਰ ਦੀ ਗੱਲ ਤੇ, ਦਸਤਾਰ ਦੇ ਬਿਆਨ ਤੇ ਮਾਫੀ ਮੰਗੇ ਰਵਨੀਤ ਬਿੱਟੂ, ਜਾਂ ਸਾਨੂੰ ਇਹ ਦੱਸੇ ਬਈ ਉਹ ਅਸਲੀ ਸਰਦਾਰ ਆ, ਉਹਦੀ ਪੱਗ ਅਸਲੀ ਆ, ਉਹਦਾ ਸਿਰ ਪੱਗ ਅਸਲੀ ਆ, ਸਿਰ ਜਿਹੜਾ ਉਹਦਾ ਵਿੱਚ ਫਸਿਆ ਹੋਇਆ ਰੋਡਾ, ਉਹ ਲੋਕਾਂ ਨੂੰ ਗੁੰਮਰਾਹ ਕਰਨ ਲਈ ਦਸਤਾਰ ਬੰਨ੍ਹਦਾ। ਇਹੀ ਹਾਲ ਆ ਜਿਹੜਾ ਉਹ ਰਾਜੇ ਵੜਿੰਗ ਦਾ।
ਉਹਦਾ ਵੀ ਸਿਰ ਨਕਲੀ ਆ। ਇਹ ਦੋਨੋਂ ਹੀ ਨਕਲੀਏ ਨੇ। ਤੇ ਤੀਜੀ ਗੱਲ ਆ, ਜਿਹੜੀ ਆਡੀਓ ਬੈਂਸ ਨੇ ਲੀਕ ਕੀਤੀ ਹੈ, ਜਿਹੜੀ ਬੈਂਸ ਨੇ ਲੀਕ ਕੀਤੀ ਆ, ਉੱਥੋਂ ਤਾਂ ਇਹ ਪਤਾ ਲੱਗਦਾ ਵੀ ਬੈਂਸ ਦੀ ਆਪ ਦੀ ਫਿਤਰਤ ਕੀ ਆ। ਕਿਸੇ ਦੀ ਕੌਨਫੀਡੈਂਸ਼ੀਅਲ ਗੱਲ ਲੀਕ ਕਰਨ ਵਾਲਾ ਕੌਣ ਹੁੰਦਾ, ਕੀ ਹੁੰਦਾ, ਉਹ ਤੁਸੀਂ ਅੰਦਾਜ਼ਾ ਲਾਓ। ਜਿਹੜਾ ਇਹ ਬਿੱਟੂ ਆ, ਇਹ ਕਿਸੇ ਦਾ ਵੀ ਨਹੀਂ। ਜਿਹੜੀ ਪਾਰਟੀ ਨੂੰ ਛੱਡ ਕੇ ਆਇਆ ਨਾ ਉਹਦਾ, ਤੇ ਜਿਹੜੀ ਪਾਰਟੀ ਚ ਆਇਆ ਨਾ ਉਹਦਾ। ਇਹੋ ਜਿਹੇ ਜਿਹੜੇ ਭਰੋਸਾ ਜਿਨ੍ਹਾਂ ਦਾ ਕੀਤਾ ਨਹੀਂ ਜਾ ਸਕਦਾ, ਇਹੋ ਜਿਹੇ ਕੈਂਡੀਡੇਟਾਂ ਦੀ ਲੁਧਿਆਣੇ ਨੂੰ ਲੋੜ ਨਹੀਂ ਹੈ। ਤੀਸਰੀ ਗੱਲ ਮੈਂ ਤੁਹਾਡੇ ਨਾਲ ਇਹ ਕਰਨੀ ਆ, ਆਮ ਆਦਮੀ ਪਾਰਟੀ ਤੇ ਕਾਂਗਰਸ ਇਹ ਰਲਿਆ ਮਿਲਿਆ ਮੈਚ ਖੇਡ ਰਹੇ ਆ। ਤੁਸੀਂ ਸਭ ਨੇ ਉਹ ਵੀਡੀਓ ਦੇਖੀ ਹੋਊਗੀ ਜਿਹਦੇ 'ਚ ਇੱਕ ਹੀ ਦਿਨ ਅੰਮ੍ਰਿਤਾ ਵੜਿੰਗ ਤੇ ਮਗਰੋਂ ਪੱਪੀ ਪ੍ਰਾਸ਼ਰ, ਅਸ਼ੋਕ ਪੱਪੀ ਪ੍ਰਾਸ਼ਰ ਜਿਹੜੇ ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੋਹਾਂ ਨਾਲ ਸੇਮ ਬੰਦੇ। ਇਹ ਇਹਦੇ ਤੋਂ ਦੋ ਗੱਲਾਂ ਸਾਫ਼ ਹੁੰਦੀਆਂ ਨੇ ਕੀ, ਇੱਕ ਤਾਂ ਇਹ ਰਲੇ ਹੋਏ ਨੇ, ਇਹ ਇਕੱਠੇ ਨੇ, ਇਹਨਾਂ ਨੂੰ ਜਿਹਨੂੰ ਮਰਜ਼ੀ ਵੋਟ ਪਾਓ ਰਾਹੁਲ ਗਾਂਧੀ ਨੂੰ ਜਾਊਗੀ, ਜਿਹਨੂੰ ਮਰਜ਼ੀ ਪਾ ਲਿਓ, ਇੰਡੀਆ ਗਠਬੰਧਨ ਦਾ ਹਿੱਸਾ ਨੇ ਨਾ, ਜਿਹਨੂੰ ਮਰਜ਼ੀ ਵੋਟ ਪਾ ਲਿਓ ਰਾਹੁਲ ਗਾਂਧੀ ਨੂੰ ਜਾਊਗੀ। ਸੇਮ ਬੰਦੇ। ਦੂਜਾ ਗੱਲ ਇਹ ਆ, ਉਹ ਸੇਮ ਇਸ ਲਈ ਵੀ ਆ ਕਿਉਂਕਿ ਇਹਨਾਂ ਕੋਲ ਆਪਦੇ ਬੰਦੇ ਹੈ ਨਹੀਂ, ਵਰਕਰ ਹੈ ਨਹੀਂ, ਇਹ ਪੇਡ ਆਦਮੀ ਖੜੇ ਕਰਦੇ ਆ, ਰਲ ਕੇ ਇਲੈਕਸ਼ਨ ਲੜ ਰਹੇ ਆ, ਪੇਡ ਆਦਮੀ ਖੜੇ ਕਰਦੇ ਆ। ਤੇ ਪਹਿਲਾਂ ਉਹ ਇੱਕ ਕੈਂਡੀਡੇਟ ਨਾਲ, ਫਿਰ ਉਹੀ ਬੰਦੇ ਦੂਜੇ ਕੈਂਡੀਡੇਟ ਨਾਲ। ਸਾਰਿਆਂ ਨੇ ਉਹ ਵੀਡੀਓ ਦੇਖੀ ਹੋਣੀ ਆ, ਜੇ ਨਹੀਂ ਹੈ ਦੇਖੀ ਤਾਂ ਮੈਂ ਮੇਰੇ ਤੋਂ ਲੈ ਜਿਓ, ਮੇਰੇ ਕੋਲ। ਸੋ ਇਸ ਕਿਸਮ ਦੀਆਂ ਜਿਹੜੀਆਂ ਗੱਲਾਂ ਨੇ ਲੁਧਿਆਣੇ ਸ਼ਹਿਰ ਦੇ ਜਿਹੜੇ ਕੈਂਡੀਡੇਟ ਨੇ ਉਹ ਕਰ ਰਹੇ ਨੇ। ਜਿਹੜੇ ਲੋਕ ਨੇ ਅਕਾਲੀ ਦਲ ਆ, ਅਸੀਂ ਸਵਾਲ ਕਰਦੇ ਹਾਂ ਵੀ ਐਡੀ ਬੇਗੈਰਤੀ, ਰਾਜੇ ਵੜਿੰਗ ਨੇ ਬਲਾਤਕਾਰੀ ਰਲਾ ਲਿਆ, ਉਹ ਬਲਾਤਕਾਰੀ ਨੇ ਇੱਕ ਪਲਟੂ ਰਾਮ ਦੀ ਵੀਡੀਓ ਜਨਤਕ ਕਰਤੀ ਉਹਦਾ ਭਰੋਸਾ ਤੋੜ ਕੇ, ਤੇ ਉਹ ਪਲਟੂ ਰਾਮ ਜਿਹੜੀ ਪਾਰਟੀ 'ਚ ਗਿਆ ਉਹਨੂੰ ਵੀ ਮਾਫ ਨਹੀਂ ਕਰ ਰਿਹਾ। ਜਿਸ ਆਦਮੀਆਂ ਦੇ ਜਿਨ੍ਹਾਂ ਦੇ ਕਿਰਦਾਰ ਇਹੋ ਜਿਹੇ ਨੇ, ਉਹਨਾਂ ਤੋਂ ਲੁਧਿਆਣਾ ਕੀ ਭਲਾ ਭਾਲਦਾ? ਇਹ ਗੱਲਾਂ ਅਸੀਂ ਕਹਿਣਾ ਚਾਹੁੰਦੇ ਹਾਂ। ਸਾਡੇ ਕੈਂਡੀਡੇਟ ਸਰਦਾਰ ਰਣਜੀਤ ਸਿੰਘ ਢਿੱਲੋਂ ਨੇ ਜਿਹੜੇ, ਉਹਨਾਂ ਦੀ ਇਮਾਨਦਾਰੀ, ਉਹਨਾਂ ਦੀ ਦਿਆਨਤਦਾਰੀ, ਉਹ ਕਿਸੇ ਵੀ ਘਰ 'ਚ ਜਾ ਸਕਦੇ ਆ। ਆ ਜਿਹੜਾ ਬੈਂਸ ਆ, ਇਹਨੂੰ ਤਾਂ ਬੰਦਾ ਘਰ ਵੜਨ ਲੱਗਿਆ ਸੋਚਦਾ, ਜਿਹੜਾ ਜਿਹਾ ਜਿਹਾ ਇਹਦੇ ਤੇ ਜੁਰਮ ਲੱਗਿਆ।
City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।